ਜਦੋਂ ਪਤਾ ਲੱਗਿਆ ਨਾ ਦੋਸਤ ਦਾ ਵਿਆਹ ਗਾ, ਇਕੱਠੇ ਹੋ ਕੇ ਸਾਰੇ ਦੋਸਤਾਂ ਨੇ ਨਾ ਦੇਖੋ ਯਾਰ ਕਿੰਨੇ ਪਿਆਰ ਦੇ ਨਾਲ ਗਿਫਟ ਦਿੱਤੇ ਆ ਯਾਰ। ਸੱਚੀ ਯਾਰ, ਆਹ ਹੁੰਦੇ ਆ ਅਸਲੀ ਦੋਸਤ ਤਾਂ ਯਾਰ, ਜਿਹੜੇ ਦੂਜਿਆਂ ਦਾ ਫਾਇਦਾ ਸੋਚਦੇ ਆ ਯਾਰ। ਸਾਰੇ ਗਿਫਟ ਨਾ ਵਰਤਣ ਵਾਲੇ ਦਿੱਤੇ ਆ ਯਾਰ। ਅਸਲ ਦੋਸਤੀ ਤਾਂ ਫਿਰ ਐਂ ਨਿਭਾਉਂਦੇ ਆ ਦੋਸਤ। ਕੀ ਕਹਿਣਾ ਚਾਹੋਗੇ ਵੀਡੀਓ ਬਾਰੇ, ਦੱਸਿਓ ਜ਼ਰੂਰ ਕਮੈਂਟ ਕਰਕੇ।
ਕਿਹਦਾ ਜੀਅ ਕਰਦਾ ਆਪਣੇ ਪੁੱਤ ਨੂੰ ਵਿਦੇਸ਼ਾਂ ਵਿੱਚ ਤੋਰਨ ਨੂੰ? ਜਦੋਂ ਪੜ੍ਹਾ ਲਿਖਾ ਕੇ ਆਪਣੇ ਪੁੱਤ ਨੂੰ ਕੋਈ ਨੌਕਰੀ ਨਹੀਂ ਮਿਲਦੀ ਤਾਂ ਮਜਬੂਰੀ ਬਣ ਜਾਂਦੀ ਹੈ ਵਿਦੇਸ਼ਾਂ ਵਿੱਚ ਤੋਰਨ ਨੂੰ। ਆਹ ਸਮੇਂ 'ਤੇ ਨਾ ਆਪਣੇ ਬੱਚੇ ਨੂੰ ਤੋਰਨਾ ਨਾ ਦੂਰ ਬਹੁਤ ਔਖਾ ਹੋ ਜਾਂਦਾ ਮਾਪਿਆਂ ਨੂੰ। ਕੀ ਕਹਿਣਾ ਚਾਹੋਗੇ ਵੀਡੀਓ ਬਾਰੇ, ਕਮੈਂਟ ਕਰਕੇ ਜ਼ਰੂਰ ਦੱਸੋ।
ਮਾਂ ਆਪਣੀ ਧੀ ਨੂੰ ਦੇਖੋ ਕਿੰਨੇ ਹੌਸਲੇ ਦੇ ਨਾਲ ਵਿਦੇਸ਼ ਵਿੱਚ ਤੋਰ ਦਿੰਦੀ ਹੈ। ਜਦੋਂ ਆਹ ਸਮੇਂ 'ਤੇ ਧੀ ਦੂਰ ਹੁੰਦੀ ਹੈ ਨਾ, ਮਾਂ ਨੂੰ ਬਹੁਤ ਦੁੱਖ ਲੱਗਦਾ। ਕੀ ਕਹਿਣਾ ਚਾਹੋਗੇ ਵੀਡੀਓ ਬਾਰੇ, ਕਮੈਂਟ ਕਰਕੇ ਜ਼ਰੂਰ ਦੱਸੋ ਜੀ।
ਕੁਝ ਵੀਰਾਂ ਦੀ ਸੋਚ ਇੱਦਾਂ ਦੀ ਹੁੰਦੀ ਹੈ ਵੀ ਜਿਹੜੇ ਵੀਰ ਵਿਦੇਸ਼ਾਂ ਵਿੱਚ ਗਏ ਹੁੰਦੇ ਨੇ, ਉਹ ਨਜ਼ਾਰੇ ਲੈਂਦੇ ਨੇ। ਉਹ ਤਾਂ ਉਹਨਾਂ ਵੀਰਾਂ ਨੂੰ ਹੀ ਪਤਾ ਹੁੰਦਾ, ਆਪਣੇ ਪਰਿਵਾਰ ਦੇ ਸੁਪਨੇ ਪੂਰੇ ਕਰਨ ਦੇ ਲਈ ਨਾ ਦਿਨ ਰਾਤ ਮਿਹਨਤ ਕਰਨੀ ਪੈਂਦੀ ਹੈ ਅਤੇ ਫਿਰ ਜਾ ਕੇ ਘਰ ਚੱਲਦੇ ਨੇ। ਕੀ ਕਹਿਣਾ ਚਾਹੋਗੇ ਵੀਡੀਓ ਬਾਰੇ, ਕਮੈਂਟ ਕਰਕੇ ਜ਼ਰੂਰ ਦੱਸੋ ਜੀ।